ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਾਜੀ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਦੋਂ ਭਾਈ ਮਰਦਾਨਾ ਜੀ ਦੇ ਕੋਲੋਂ ਕਿੰਨੀਆਂ ਸਾਰੀਆਂ ਚੀਂਟੀਆਂ ਮਰ ਜਾਂਦੀਆਂ ਹਨ ਤਾਂ ਗੁਰੂ ਨਾਨਕ ਦੇਵ ਜੀ ਉਸ ਨੂੰ ਕੀ ਸਮਝਾਉਂਦੇ ਹਨ, ਕਿ ਇਸ ਦਾ ਪਾਪ ਲੱਗੇਗਾ ਕਿ ਨਹੀਂ। ਆਓ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਵੀਡੀਓ ਨੂੰ ਬੜੇ ਹੀ ਪਿਆਰ ਨਾਲ ਤੇ ਅੰਤ ਤੱਕ ਪੂਰੀ ਸੁਣਿਓ। ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਦੇ ਚਾਰ ਸ਼ਬਦ ਬਾਬਰ ਦੇ ਜ਼ੁਲਮ ਨੂੰ ਦੇਖਦੇ ਹੋਏ ਲਿਖੇ। ਮੁਸਲਮਾਨੀਆਂ ਪੜ੍ਹੇ ਕਤੇਬਾ, ਕਸ਼ਟ ਮਾਹਿ ਕਰੇ ਖੁਦਾਏ ਵੇ ਲਾਲੋ। ਜਾਤ ਸਨਾਤੀ ਹੋਰ ਹਿੰਦ ਵਾਣੀਆ, ਇਹ ਵੀ ਲੇਖੇ ਲਾਏ ਵੇ ਲਾਲੋ। ਇਤਨਾ ਜ਼ੁਲਮ ਕੀਤਾ ਕਿ ਨਾ ਹਿੰਦੂ ਛੱਡਿਆ ਤੇ ਨਾ ਹੀ ਮੁਸਲਮਾਨ ਛੱਡਿਆ। ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਤੋਂ ਪਰੇਸ਼ਾਨ ਹੋ ਕੇ ਬਾਬਰ ਨੇ ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰ ਲਿਆ। ਜੇਲ੍ਹ ਵਿੱਚ ਚੱਕੀ ਤੇ ਅਨਾਜ ਨੂੰ ਪੀਸਣ ਲਾ ਦਿੱਤਾ। ਗੁਰੂ ਜੀ ਦੀਆਂ ਅੱਖਾਂ ਬੰਦ ਤੇ ਸਤ ਕਰਤਾਰ ਦੀ ਧੂਣੀ ਸ਼ੁਰੂ ਹੋ ਗਈ। ਚੱਕੀ ਆਪਣੇ ਆਪ ਚੱਲਣ ਲੱਗ ਪਈ। ਆਪਣੇ ਆਪ ਚੱਕੀ ਚੱਲਦੀ ਦੇਖ ਕੇ ਪਹਿਰੇਦਾਰ ਨੇ ਬਾਬਰ ਨੂੰ ਜਾ ਦੱਸਿਆ। ਬਾਬਰ ਆਪ ਜੇਲ੍ਹ ਵਿੱਚ ਆਇਆ ਤੇ ਇਹ ਸਾਰਾ ਕੌਤਕ ਦੇਖ ਕੇ ਪੈਰੀਂ ਪੈ ਗਿਆ, ਮਾਫ਼ੀਆਂ ਮੰਗੀਆਂ ਤੇ ਗੁਰੂ ਜੀ ਨੂੰ ਜੇਲ੍ਹ ਤੋਂ ਬਾਹਰ ਲੈ ਆਇਆ। ਮਰਦਾਨੇ ਨੇ ਇੱਕ ਸਵਾਲ ਕੀਤਾ ਗੁਰੂ ਨਾਨਕ ਦੇਵ ਜੀ ਨੂੰ ਕਿ ਬਾਬਾ, ਤੁਸੀਂ ਕਹਿੰਦੇ ਹੋ ਕਿ ਬਗੈਰ ਪਾਪ ਕਰਨ ਤੋਂ ਕਿਸੇ ਨੂੰ ਸਜ਼ਾ ਨਹੀਂ ਮਿਲਦੀ, ਕਿ ਜਿੰਨੇ ਵੀ ਜੀਵ ਬਾਬਰ ਨੇ ਮਾਰੇ ਹਨ ਉਹ ਸਾਰੇ ਹੀ ਪਾਪੀ ਹਨ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੂੰ ਖਾਣਾ ਖਾ ਲਿਆ ਹੈ, ਉਸ ਰੁੱਖ ਦੇ ਥੱਲੇ ਜਾ ਕੇ ਸੌਂ ਜਾ, ਉੱਠੇਂਗਾ ਤਾਂ ਜਵਾਬ ਦਿਆਂਗੇ। ਮਰਦਾਨਾ ਉਸ ਰੁੱਖ ਦੇ ਥੱਲੇ ਜਾ ਸੁੱਤਾ। ਖਾਣਾ ਖਾਂਦਿਆਂ ਕੁਝ ਖਾਣਾ ਮਰਦਾਨੇ ਦੀ ਛਾਤੀ ਉੱਤੇ ਡਿੱਗਾ ਸੀ, ਸੋ ਬਹੁਤ ਸਾਰੀਆਂ ਕੀੜੀਆਂ ਆ ਕੇ ਖਾਣੇ ਨੂੰ ਚਿੰਬੜ ਗਈਆਂ ਤੇ ਇੱਕ ਕੀੜੀ ਨੇ ਸੁੱਤੇ ਪਏ ਮਰਦਾਨੇ ਦੀ ਛਾਤੀ ਤੇ ਕੱਟ ਲਿਆ। ਦਰਦ ਹੋਈ ਤਾਂ ਮਰਦਾਨੇ ਦਾ ਹੱਥ ਕੀੜੀਆਂ ਤੇ ਵੱਜਾ, ਬਹੁਤ ਸਾਰੀਆਂ ਕੀੜੀਆਂ ਮਰ ਗਈਆਂ। ਮਰਦਾਨਾ ਉੱਠਿਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਮਰਦਾਨਿਆ, ਕੀੜੀ ਨੇ ਕੱਟਿਆ? ਮਰਦਾਨਾ ਬੋਲਿਆ, ਹਾਂ ਗੁਰੂ ਜੀ, ਇੱਕ ਕੀੜੀ ਨੇ ਕੱਟਿਆ ਸੀ, ਪਰ ਹੱਥ ਵੱਜਣ ਨਾਲ ਬਹੁਤ ਸਾਰੀਆਂ ਕੀੜੀਆਂ ਮਰ ਗਈਆਂ।
ਗੁਰੂ ਜੀ ਨੇ ਸਮਝਾਇਆ ਕਿ ਮਰਦਾਨਿਆ, ਸਾਰੇ ਪਾਪੀ ਨਹੀਂ ਹਨ, ਪਰ ਪਾਪੀਆਂ ਦਾ ਸੰਗ ਹੋਣ ਕਰਕੇ ਸਾਰੇ ਮਾਰੇ ਗਏ। ਫਿਰ ਕਦੀ ਵੀ ਉਸ ਰੱਬ ਤੇ ਸ਼ੰਕਾ ਨਹੀਂ ਕਰਨੀ। ਪਾਪ ਤਾਂ ਸਾਰਿਆਂ ਨੇ ਹੀ ਕੀਤੇ ਹੋਣਗੇ, ਘੱਟ ਜਾਂ ਵੱਧ, ਇਸ ਜਨਮ ਵਿੱਚ ਜਾਂ ਪਿਛਲੇ ਜਨਮ ਵਿੱਚ। ਇਹ ਵੀ ਹੋ ਸਕਦਾ ਹੈ ਕਿ ਪਾਪ ਨਾ ਕੀਤੇ ਹੋਣ। ਕਿਰਿਆ ਦੀ ਪ੍ਰਤੀਕਿਰਿਆ ਜੋ ਪਰਮਾਤਮਾ ਦਾ ਕਾਨੂੰਨ ਹੈ, ਪਹਿਲ ਕੋਈ ਵੀ ਕਰ ਸਕਦਾ ਹੈ। ਬਾਬਰ ਨੇ ਤਾਂ ਆਪਣੇ ਪਾਪਾਂ ਦਾ ਖਾਤਾ ਖੋਲ੍ਹਿਆ ਹੀ ਹੈ, ਉਸ ਦਾ ਵੀ ਭੁਗਤਾਨ ਪਰਮਾਤਮਾ ਹੀ ਕਰੇਗਾ। ਸੋ ਸਾਧ ਸੰਗਤ ਜੀ, ਜੋ ਬੀਜਦਾ ਹੈ ਉਸ ਨੂੰ ਕੱਟਣਾ ਤਾਂ ਪੈਂਦਾ ਹੀ ਹੈ। ਸੋ ਧਰਮ ਬੀਜੀਏ ਤਾਂ ਕਿ ਫਲ ਵੀ ਧਰਮ ਦੇ ਅਨੁਕੂਲ ਹੀ ਮਿਲੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਤਵ ਪ੍ਰਸਾਦ ਸਵਈਏ ਵਿੱਚ ਤੁਕ ਲਿਖੀ ਹੈ, ਪਾਪਨ ਕੇ ਬਹੁ ਪੁੰਜ ਖਪੇਂਗੇ। ਸੋ ਸਾਧ ਸੰਗਤ ਜੀ, ਪਰਮਾਤਮਾ ਦਾ ਹਿਸਾਬ ਪਰਮਾਤਮਾ ਨੂੰ ਹੀ ਕਰਨ ਦਿਓ। ਅਸੀਂ ਆਪਣੇ ਕਰਮਾਂ ਪ੍ਰਤੀ ਹੀ ਸੁਚੇਤ ਰਹੀਏ ਤੇ ਐਸੇ ਕਰਮ ਕਰੀਏ ਜਿਸ ਨਾਲ ਲੋਕ ਤਾਂ ਸੌਰੇ ਹੀ ਤੇ ਪਰਲੋਕ ਵੀ ਸੌਰ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।